ਫਤਿਹਗੜ੍ਹ ਸਾਹਿਬ ਦੇ ਪ੍ਰਸ਼ਾਸਨ ਵੱਲੋਂ, ਮਾਨਯੋਗ ਡੀਸੀ ਸਾਹਿਬ ਵੱਲੋਂ ਔਰ ਸਿਵਲ ਤੇ ਪੁਲਿਸ ਅਫਸਰ ਸਾਹਿਬਾਨ ਵੱਲੋਂ ਇੱਕ ਮਾਤਾ ਗੁਜਰੀ ਕਾਲਜ ਦੇ ਵਿੱਚ ਨਾਟਕ ਕਰਵਾਏ ਜਾ ਰਹੇ ਹਨ, ਧੀ ਦੀ ਪੁਕਾਰ, ਇੱਕ ਮਿੱਟੀ ਰੁਦਨ ਕਰੇ। ਇਹ ਜਿਹੜੇ ਦੋ ਨਾਟਕ ਨੇ ਨਸ਼ਿਆਂ ਵਿਰੁੱਧ ਆ ਔਰ ਜਿਵੇਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਤਹੱਈਆ ਕੀਤਾ ਹੈ ਕਿ ਅਸੀਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨਾ ਹੈ, ਉਹਦੇ ਤਹਿਤ ਹੀ ਅਸੀਂ ਸ਼ਹਿਰ ਸ਼ਹਿਰ, ਪਿੰਡ ਪਿੰਡ ਜਿਹੜੇ ਇਹ ਨਾਟਕ ਕਰਵਾਉਂਦੇ ਤਾਂ ਕਿ ਬੱਚਿਆਂ ਨੂੰ ਜਾਗਰੂਕ ਕਰੀਏ, ਨਸ਼ਿਆਂ ਦੇ ਜਿਹੜੇ ਮਾੜੇ ਪ੍ਰਭਾਵ ਆ ਉਹਨਾਂ ਨੂੰ ਪਤਾ ਲੱਗੇ। ਸੋ ਇਹ ਅਵੇਅਰਨੈਸ ਪੈਦਾ ਕਰਨ ਲਈ ਅੱਜ ਜਿਹੜਾ ਇੱਥੇ ਪ੍ਰੋਗਰਾਮ ਰੱਖੇ ਗਏ ਨੇ, ਮੈਂ ਜ਼ਿਲ੍ਹਾ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਮੁਹੱਲਾ ਮੁਹੱਲਾ ਸ਼ਹਿਰ ਦਾ, ਪਿੰਡ ਪਿੰਡ ਜਾ ਕੇ ਇਹ ਨਾਟਕ ਕਰਵਾਵਾਂਗੇ ਔਰ ਆਪਣੇ ਬੱਚਿਆਂ ਨੂੰ ਦੱਸਾਂਗੇ ਕਿ ਨਸ਼ੇ ਨੇ ਜਿਹੜੇ ਉਹ ਇੰਨੇ ਖਤਰਨਾਕ ਨੇ ਔਰ ਜੋ ਪੰਜਾਬ ਸਰਕਾਰ ਨੇ ਤਹੱਈਆ ਕੀਤਾ ਹੈ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਹੈ ਔਰ ਬੜੀ ਤੇਜ਼ੀ ਨਾਲ ਅਸੀਂ ਇਹ ਕੰਮ ਕਰਨ ਜਾ ਰਹੇ ਹਾਂ, ਕੰਮ ਕਰ ਰਹੇ ਹਾਂ ਔਰ ਬਹੁਤ ਚੰਗੇ ਰਿਜ਼ਲਟ ਆ ਰਹੇ ਨੇ। ਮੈਂ ਪੰਜਾਬ ਦੇ ਲੋਕਾਂ ਨੂੰ, ਖਾਸ ਕਰ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਜਿੱਥੇ ਵੀ ਕੋਈ ਆਪਾਂ ਨੂੰ ਪਤਾ ਲੱਗਦਾ ਕਿ ਨਸ਼ੇ ਵੇਚਣ ਵਾਲੇ ਨੇ, ਉਹਨਾਂ ਨਾਲ ਕੋਈ ਆਪਾਂ ਰਿਆਇਤ ਨਹੀਂ ਕਰਨੀ, ਚਾਹੇ ਕੋਈ ਤੁਹਾਡਾ ਰਿਸ਼ਤੇਦਾਰ ਹੈ, ਚਾਹੇ ਕਿਸੇ ਐਮਐਲਏ ਦਾ ਰਿਸ਼ਤੇਦਾਰ ਹੈ, ਚਾਹੇ ਕਿਸੇ ਪੁਲਿਸ ਅਫਸਰ ਦਾ ਰਿਸ਼ਤੇਦਾਰ ਹੈ। ਜਿਹੜਾ ਨਸ਼ਾ ਵੇਚਦਾ ਸਾਡੇ ਬੱਚਿਆਂ ਦੇ ਮੌਤ ਦਾ ਸੌਦਾਗਰ ਹੈ, ਉਹਨੂੰ ਅਸੀਂ ਕਿਸੇ ਕਿਸਮ ਤੇ ਬਖਸ਼ਣਾ ਨਹੀਂ। ਉਹਦਾ ਘਰ ਵੀ ਢਾਉਣਾ ਪੈ ਜੇ ਘਰ ਢਾਵਾਂਗੇ, ਉਹਨੂੰ ਜੇਲ੍ਹ ਭੇਜਣਾ ਪੈ ਜੇ ਜੇਲ੍ਹ ਭੇਜਾਂਗੇ, ਗੋਲੀਆਂ ਮਾਰਨੀਆਂ ਪਈਆਂ ਗੋਲੀਆਂ ਮਾਰਾਂਗੇ। ਅਸੀਂ ਕਿਸੇ ਨੂੰ ਬਖਸ਼ਣਾ ਨਹੀਂ। ਅਸੀਂ ਆਪਣੇ ਪੰਜਾਬ ਨੂੰ ਬਚਾਉਣਾ, ਦੁਬਾਰਾ ਰੰਗਲਾ ਪੰਜਾਬ ਬਣਾਉਣਾ। ਬਹੁਤ ਬਹੁਤ ਸ਼ੁਕਰੀਆ ਜੀ।
ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਇੱਧਰ ਮਾਤਾ ਗੁਜਰੀ ਕਾਲਜ ਵਿੱਚ ਇੱਕ ਸਤਿਕਾਰ ਰੰਗਮੰਚ ਵੱਲੋਂ ਨਾਟਕ ਦਾ ਆਯੋਜਨ ਕਰਾਇਆ ਗਿਆ ਹੈ ਤੇ ਮੈਂ ਬਹੁਤ ਹੀ ਤਹਿ ਦਿਲੋਂ ਉਹਨਾਂ ਦੀ ਧੰਨਵਾਦੀ ਹਾਂ, ਕਿਉਂਕਿ ਅਸੀਂ ਸਾਰਿਆਂ ਨੇ ਨਾਟਕ ਦੇਖਿਆ ਹੈ ਤੇ ਨਾਟਕ ਵਿੱਚ ਬਿਲਕੁਲ ਸਪਸ਼ਟ ਹੈ ਕਿ ਕਿਵੇਂ ਜਿਹੜੀ ਨਸ਼ੇ ਦੀ ਲਤ ਹੈ, ਇੱਕ ਇੱਕ ਪਰਿਵਾਰ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੰਦੀ ਹੈ। ਸੋ ਅੱਜ ਇਸ ਨਾਟਕ ਦੇ ਜ਼ਰੀਏ ਦਸਤਾਰ ਗਰੁੱਪ ਨੇ ਕੋਰੀਓਗ੍ਰਾਫੀ ਵੀ ਕੀਤੀ ਹੈ ਤੇ ਸਭ ਤੋਂ ਜ਼ਿਆਦਾ ਇੱਥੇ ਇੱਕ ਮੰਗਾ ਸਿੰਘ ਜੀ, ਜੋ ਇੱਕ ਖੁਦ ਐਡਿਕਟ ਰਹੇ ਹਨ 16-17 ਸਾਲ ਲਈ, ਉਸ ਤੋਂ ਬਾਅਦ ਉਹ ਇਸ ਨਸ਼ੇ ਦੀ ਲਤ ਨੂੰ ਛੱਡ ਕੇ ਮੇਨ ਸਟ੍ਰੀਮ ਵਿੱਚ ਵਾਪਸ ਆ ਕੇ ਸਾਨੂੰ ਆਪਣੀ ਸਟੋਰੀ ਦੱਸ ਰਹੇ ਸੀ। ਸੋ ਮੈਂ ਸਭ ਨੂੰ ਇਹੀ ਪੁਰਜ਼ੋਰ ਅਪੀਲ ਕਰਦੀ ਹਾਂ ਕਿ ਐਡਮਿਨਿਸਟ੍ਰੇਸ਼ਨ ਦਾ ਸਾਥ ਦਿਓ। ਅਸੀਂ ਇਸ ਨਸ਼ੇ ਦੀ ਦਲਦਲ ਚੋਂ ਆਪਣੇ ਨੌਜਵਾਨਾਂ ਨੂੰ, ਜੋ ਕਿ ਸਾਡੇ ਦੇਸ਼ ਦਾ, ਸਾਡੇ ਸਮਾਜ ਦਾ ਭਵਿੱਖ ਹਨ, ਉਹਨਾਂ ਨੂੰ ਕੱਢੀਏ, ਉਹਨਾਂ ਦੀ ਰੀਹੈਬਿਲਿਟੇਸ਼ਨ ਕਰੀਏ, ਸਕਿੱਲ ਡਿਵੈਲਪਮੈਂਟ ਕੋਰਸਿਸ ਦੇ ਜ਼ਰੀਏ ਉਹਨਾਂ ਨੂੰ ਮੇਨ ਸਟ੍ਰੀਮ ਵਿੱਚ ਲੈ ਕੇ ਆਈਏ ਤੇ ਅਸੀਂ ਇਸ ਮੁਹਿੰਮ ਵਿੱਚ ਕਾਮਯਾਬ ਹੋਈਏ।